ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਆਓ ਸ਼ੁਰੂ ਕਰਦੇ ਹਾਂ। ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਮਾਂ ਕਿਸ਼ਨ ਸਿੰਘ ਦਾ ਘਰ ਸੀ, ਜੋ ਆਪਣੇ ਜੱਦੀ ਪਿੰਡ ਮੌੜ ਤੋਂ ਨੌਕਰੀ ਕਰਨ ਸੁਨਾਮ ਵਿਖੇ ਆ ਵਸੇ ਸਨ। ਮਾਸਟਰ ਕਿਸ਼ਨ ਸਿੰਘ ਆਪ ਨੇੜਲੇ ਪਿੰਡ ਵਿੱਚ ਬਤੌਰ ਲੈਕਚਰਰ ਸਰਵਿਸ ਕਰਦਾ ਸੀ ਤੇ ਉਸਦੀ ਪਤਨੀ ਸੁਨਾਮ ਦੇ ਇੱਕ ਸਕੂਲ ਵਿੱਚ ਪ੍ਰਾਇਮਰੀ ਅਧਿਆਪਿਕਾ ਸੀ। ਦੋਵੇਂ ਬਚਪਨ ਤੋਂ ਹੀ ਧਾਰਮਿਕ ਪ੍ਰਵਿਰਤੀ ਵਾਲੇ ਸਨ। ਸੁਬਾਹ ਸ਼ਾਮ ਗੁਰਦੁਆਰਾ ਸਾਹਿਬ ਵਿੱਚ ਹਾਜ਼ਰੀ ਭਰਨੀ ਉਹਨਾਂ ਦਾ ਨਿਤਨੇਮ ਸੀ। ਉਹਨਾਂ ਦੀਆਂ ਦੋ ਬੇਟੀਆਂ, ਵੱਡੀ ਪ੍ਰੀਤਵਿੰਦਰ ਉਰਫ ਪ੍ਰੀਤੀ, ਦੂਸਰੀ ਛੋਟੀ ਸੁਮਨਪ੍ਰੀਤ ਉਰਫ ਸਿੰਮੀ ਪੜ੍ਹਦੀਆਂ ਸਨ। ਭਾਵੇਂ ਮਾਸਟਰ ਕਿਸ਼ਨ ਸਿੰਘ ਤੇ ਉਸਦੀ ਪਤਨੀ ਨੇ ਆਪਣੀ ਡਿਊਟੀ ਤੇ ਸਮੇਂ ਸਿਰ ਪਹੁੰਚਣਾ ਹੁੰਦਾ, ਉਸ ਤੋਂ ਪਹਿਲਾਂ ਆਪਣੀਆਂ ਬੱਚੀਆਂ ਨੂੰ ਤਿਆਰ ਕਰਕੇ ਸਕੂਲ ਲਈ ਤੋਰਨਾ ਹੁੰਦਾ, ਪਰ ਫਿਰ ਵੀ ਉਹ ਗੁਰਦੁਆਰਾ ਸਾਹਿਬ ਵਿਖੇ ਆਪਣੀ ਹਾਜ਼ਰੀ ਤੋਂ ਕਦੇ ਨਾ ਖੁੰਝਦੇ। ਗੁਰਦੁਆਰਾ ਸਾਹਿਬ ਦਾ ਨਵਾਂ ਗ੍ਰੰਥੀ ਜਗਤਾਰ ਸਿੰਘ, ਜੋ ਕੁਝ ਦਿਨ ਪਹਿਲਾਂ ਆਪਣੀ ਪਤਨੀ ਤੇ ਇੱਕ ਬੱਚੇ ਸਮੇਤ ਆਇਆ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਹੀ ਬਣੇ ਕੁਆਟਰ ਵਿੱਚ ਰਹਿ ਰਿਹਾ ਸੀ, ਨਾਲ ਮਾਸਟਰ ਕਿਸ਼ਨ ਸਿੰਘ ਦੀ ਜਾਣ ਪਹਿਚਾਣ ਹੋ ਗਈ। ਰੋਜ਼ਾਨਾ ਗੁਰਦੁਆਰਾ ਸਾਹਿਬ ਦੀ ਹਾਜ਼ਰੀ ਨੇ ਭਾਈ ਜਗਤਾਰ ਸਿੰਘ ਤੇ ਮਾਸਟਰ ਕਿਸ਼ਨ ਸਿੰਘ ਨੂੰ ਇੱਕ ਦੂਜੇ ਦੇ ਨਜ਼ਦੀਕ ਲਿਆ ਦਿੱਤਾ। ਭਾਈ ਜਗਤਾਰ ਸਿੰਘ ਦੀ ਸੇਵਾ ਕਰਕੇ ਮਾਸਟਰ ਕਿਸ਼ਨ ਸਿੰਘ ਤੇ ਉਸਦੀ ਪਤਨੀ ਖੁਸ਼ ਹੀ ਨਹੀਂ ਸਗੋਂ ਸੰਤੁਸ਼ਟ ਹੁੰਦੇ, ਕਿਉਂਕਿ ਉਹ ਭਾਈ ਸਾਹਿਬ ਨੂੰ ਗੁਰੂ ਸਾਹਿਬ ਦਾ ਵਜ਼ੀਰ ਮੰਨਦੇ ਸਨ, ਜਿਸ ਸੰਬੰਧੀ ਉਹਨਾਂ ਇੱਕ ਸੰਤਾਂ ਵੱਲੋਂ ਕੀਤੀ ਜਾ ਰਹੀ ਕਥਾ ਸਮੇਂ ਸੁਣਿਆ ਸੀ ਕਿ ਗੁਰੂ ਘਰ ਦਾ ਗ੍ਰੰਥੀ ਭਾਈ ਗੁਰੂ ਸਾਹਿਬ ਦਾ ਵਜ਼ੀਰ ਹੀ ਹੁੰਦਾ। ਜੇ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਹੋਣਗੇ ਤਾਂ ਗ੍ਰੰਥੀ ਸਿੰਘ ਰਾਹੀਂ ਹੀ ਕੀਤੇ ਜਾ ਸਕਦੇ। ਦੋਵੇਂ ਪਤੀ ਪਤਨੀ ਗੁਰੂ ਸਾਹਿਬ ਦੇ ਵਜ਼ੀਰ ਦਾ ਅਥਾਹ ਸਤਿਕਾਰ ਕਰਦੇ, ਭੋਜਨ ਛਕਾਉਂਦੇ ਤੇ ਆਓ ਭਗਤ ਕਰਦੇ। ਇੱਕ ਦਿਨ ਮਾਂ ਕਿਸ਼ਨ ਸਿੰਘ ਆਪਣੇ ਸਕੂਲੀ ਕੰਮ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਦੇ ਦਫ਼ਤਰ ਗਿਆ ਤਾਂ ਉੱਥੇ ਉਸ ਨੂੰ ਭਾਈ ਜਗਤਾਰ ਸਿੰਘ ਦੇ ਪਿੰਡ ਦਾ ਇੱਕ ਅਧਿਆਪਕ ਮਿਲਿਆ। ਗੱਲਾਂ ਕਰਦਾ ਹੋਇਆ ਮਾਸਟਰ ਕਿਸ਼ਨ ਸਿੰਘ ਨੇ ਉਸ ਤੋਂ ਭਾਈ ਜਗਤਾਰ ਸਿੰਘ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਪਿੰਡ ਦੇ ਚੰਗੇ ਤੇ ਸਮਾਜ ਸੇਵੀ ਪਰਿਵਾਰਾਂ 'ਚੋਂ ਆ। ਜਗਤਾਰ ਦਸਵੀਂ ਪਾਸ ਕਰਨ ਉਪਰੰਤ ਨੌਕਰੀ ਦੀ ਤਲਾਸ਼ ਕਰਨ ਲੱਗਾ ਸੀ, ਕਿਉਂਕਿ ਜ਼ਮੀਨ ਘੱਟ ਹੋਣ ਕਾਰਨ ਉਹ ਖੇਤੀਬਾੜੀ ਦੇ ਸਹਾਰੇ ਆਪਣੇ ਪਰਿਵਾਰ ਦੇ ਗੁਜ਼ਾਰੇ ਲਈ ਸਮਰੱਥ ਨਹੀਂ ਸੀ। ਮਸ਼ੀਨੀ ਯੁੱਗ ਦਾ ਜ਼ਮਾਨਾ ਹੋਣ ਕਾਰਨ ਸਰਕਾਰੀ ਨੌਕਰੀਆਂ ਘਟਣ ਲੱਗੀਆਂ ਤੇ ਪੜ੍ਹੇ ਲਿਖੇ ਬੇਰੁਜ਼ਗਾਰਾਂ ਦੀ ਗਿਣਤੀ ਵਿੱਚ ਅਥਾਹ ਵਾਧਾ ਹੋ ਗਿਆ ਸੀ। ਅਜਿਹੇ ਸਮੇਂ ਜਦ ਜਗਤਾਰ ਨੇ ਸਮਝਿਆ ਕਿ ਨੌਕਰੀ ਮਿਲਣੀ ਸੰਭਵ ਨਹੀਂ ਆ, ਤਾਂ ਉਸਨੇ ਆਪਣੇ ਜੀਵਨ ਨਿਰਵਾਹ ਲਈ ਧਰਮ ਦਾ ਸਹਾਰਾ ਲੈਣਾ ਹੀ ਮੁਨਾਸਿਬ ਸਮਝਿਆ। ਉਹ ਪਿੰਡ ਦੇ ਹੀ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਿੰਘ ਤੋਂ ਗੁਰਬਾਣੀ ਦੀ ਜਾਣਕਾਰੀ ਹਾਸਲ ਕਰਨ ਲੱਗਿਆ, ਤਾਂ ਜੋ ਗੁਰਬਾਣੀ ਦਾ ਪਾਠ ਅਤੇ ਕੀਰਤਨ ਕਰਨ ਦਾ ਅਭਿਆਸ ਕਰਕੇ ਕਿਸੇ ਗੁਰੂ ਘਰ ਵਿੱਚ ਗ੍ਰੰਥੀ ਵਜੋਂ ਡਿਊਟੀ ਨਿਭਾ ਕੇ ਆਪਣਾ ਜੀਵਨ ਗੁਜ਼ਾਰਾ ਵੀ ਕਰ ਲਵੇ ਤੇ ਜਾਪ ਕਰਕੇ ਆਪਣਾ ਜੀਵਨ ਵੀ ਸਫਲਾ ਬਣਾ ਸਕੇ।
ਉਹ ਦਸਵੀਂ ਤੱਕ ਪੰਜਾਬੀ ਵਿੱਚ ਪੜ੍ਹਿਆ ਹੋਣ ਕਰਕੇ ਜਲਦੀ ਹੀ ਗੁਰਬਾਣੀ ਦਾ ਪਾਠ ਕਰਨ ਲੱਗ ਪਿਆ ਸੀ ਤੇ ਛੇ ਕੁ ਮਹੀਨਿਆਂ ਵਿੱਚ ਹੀ ਉਹ ਵਧੀਆ ਪਾਠੀ ਬਣ ਗਿਆ। ਫਿਰ ਉਸਨੇ ਹਾਰਮੋਨੀਅਮ 'ਤੇ ਵੀ ਹੱਥ ਅਜ਼ਮਾਈ ਕਰਨੀ ਸ਼ੁਰੂ ਕੀਤੀ। ਉਸ ਨੂੰ ਅਜੇ ਸੁਰਾਂ ਦਾ ਤਾਂ ਭਾਵੇਂ ਬਹੁਤਾ ਗਿਆਨ ਪ੍ਰਾਪਤ ਨਹੀਂ ਸੀ ਹੋਇਆ, ਪਰ ਉਹ ਕੁਝ ਸ਼ਬਦਾਂ ਦਾ ਤੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਪਿੰਡ ਦੇ ਲੋਕਾਂ ਦੀ ਸਮਝ ਅਨੁਸਾਰ ਡੰਗ ਟਪਾਈ ਕਰ ਲੈਂਦਾ। ਗ੍ਰੰਥੀ ਵਜੋਂ ਸੇਵਾ ਨਿਭਾਉਣ ਲਈ ਪਹਿਰਾਵਾ ਵੀ ਸੰਗਤਾਂ ਨੂੰ ਪ੍ਰਭਾਵਿਤ ਕਰਦਾ। ਇਹ ਮਹਿਸੂਸ ਕਰਦਿਆਂ ਜਗਤਾਰ ਸਿੰਘ ਨੇ ਲੰਬਾ ਚਿੱਟਾ ਚੋਲਾ, ਕਛਹਿਰਾ, ਗੂੜ੍ਹੀ ਨੀਲੀ ਦਸਤਾਰ ਸਜਾ ਕੇ ਗਾਤਰਾ ਵੀ ਪਾ ਲਿਆ। ਗਲੇ ਵਿੱਚ ਕੇਸਰੀ ਸਰੋਪਾ ਪਾਈ ਉੱਠਦੀ ਜਵਾਨੀ ਕਾਰਨ ਆਈ ਸੱਸੀ ਦਾੜ੍ਹੀ ਉਹ ਸਵਾਰਦਾ ਰਹਿੰਦਾ ਤੇ ਉਸ ਦੀ ਦਿੱਖ ਧਾਰਮਿਕ ਬਿਰਤੀ ਵਾਲੇ ਗੁਰਮੁਖਾਂ ਵਰਗੀ ਬਣ ਗਈ ਸੀ। ਉਮਰ ਭਾਵੇਂ ਉਸਦੀ ਬਹੁਤ ਛੋਟੀ ਸੀ, ਪਰ ਬੱਚੇ ਅਤੇ ਔਰਤਾਂ ਉਸਦੀ ਧਾਰਮਿਕ ਸ਼ਖਸੀਅਤ ਦੇ ਸਤਿਕਾਰ ਵਜੋਂ ਬਾਬਾ ਜੀ ਕਹਿਣ ਲੱਗ ਗਏ। ਜਦੋਂ ਉਹ ਪਿੰਡ ਵਿੱਚ ਦੀ ਲੰਘਦਾ ਤਾਂ ਬਾਬਾ ਜੀ ਸਤਿ ਸ਼੍ਰੀ ਅਕਾਲ, ਬਾਬਾ ਜੀ ਸਤਿ ਸ਼੍ਰੀ ਅਕਾਲ ਨਾਲ ਉਸ ਨੂੰ ਪੂਰਾ ਮਾਨ ਸਨਮਾਨ ਮਿਲਦਾ। ਫਿਰ ਜਗਤਾਰ ਨੇ ਮਹਿਸੂਸ ਕਰ ਲਿਆ ਸੀ ਕਿ ਉਹ ਆਪਣੀ ਜ਼ਿੰਦਗੀ ਦੇ ਸਹੀ ਰਸਤੇ ਤੁਰ ਪਿਆ ਤੇ ਇਸ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ। ਇਹ ਸੋਚ ਕੇ ਉਸਨੇ ਇੱਕ ਚੰਗੇ ਰਾਗੀ ਸਿੰਘ ਤੋਂ ਸੁਰਾਂ ਦਾ ਗਿਆਨ ਤੇ ਕੀਰਤਨ ਦੇ ਢੰਗ ਤਰੀਕਿਆਂ ਨੂੰ ਗ੍ਰਹਿਣ ਕਰ ਲਿਆ ਤੇ ਉਹ ਇੱਕ ਸਫਲ ਗ੍ਰੰਥੀ ਦੇ ਨਾਲ-ਨਾਲ ਕੀਰਤਨੀਆ ਬਣਨ ਵਿੱਚ ਕਾਮਯਾਬ ਹੋ ਗਿਆ। ਇਸੇ ਦੌਰਾਨ ਹੀ ਉਸ ਦੇ ਇਲਾਕੇ ਦੇ ਇੱਕ ਉੱਘੇ ਧਾਰਮਿਕ ਪਰਿਵਾਰ ਦੀ ਲੜਕੀ ਨਾਲ ਸ਼ਾਦੀ ਹੋ ਗਈ ਤੇ ਉਹ ਇੱਕ ਪੁੱਤਰੀ ਦਾ ਬਾਪ ਵੀ ਬਣ ਗਿਆ। ਉਸਨੇ ਦੱਸਿਆ ਕਿ ਹਰ ਇਨਸਾਨ ਦੀ ਪ੍ਰਵਿਰਤੀ ਆ ਕਿ ਉਹ ਆਪਣੇ ਪਹਿਲੇ ਟਿਕਾਣੇ ਨੂੰ ਛੱਡ ਕੇ ਉਸ ਤੋਂ ਚੰਗੇ ਸਥਾਨ ਵੱਲ ਵਧੇ। ਇਹ ਸੋਚਦਿਆਂ ਜਗਤਾਰ ਸਿੰਘ ਤੋਂ ਬਣੇ ਭਾਈ ਜਗਤਾਰ ਸਿੰਘ ਨੇ ਆਪਣਾ ਪਿੰਡ ਛੱਡ ਕੇ ਸੁਨਾਮ ਦੇ ਗੁਰਦੁਆਰਾ ਸਾਹਿਬ ਵਿੱਚ ਪਾਠੀ ਵਜੋਂ ਡਿਊਟੀ ਹਾਸਲ ਕਰ ਲਈ ਸੀ। ਉੱਥੇ ਉਸ ਦਾ ਵਿਵਹਾਰ ਕਿਹੋ ਜਿਹਾ, ਇਹ ਤਾਂ ਤੁਹਾਨੂੰ ਹੀ ਪਤਾ ਹੋਵੇਗਾ। ਭਾਈ ਜਗਤਾਰ ਸਿੰਘ ਦੇ ਪਿੰਡ ਵਾਸੀ ਅਧਿਆਪਕ ਨਾਲ ਹੋਈ ਵਾਰਤਾਲਾਪ ਨੇ ਮਾਸਟਰ ਕਿਸ਼ਨ ਸਿੰਘ ਦੇ ਮਨ ਵਿੱਚ ਭਾਈ ਜੀ ਦੀ ਕਦਰ ਹੋਰ ਵਧਾ ਦਿੱਤੀ। ਉਹ ਭਰਾਵਾਂ ਵਾਂਗ ਹੀ ਵਰਤਣ ਲੱਗ ਪਏ। ਭਾਈ ਜਗਤਾਰ ਸਿੰਘ ਵੀ ਜਦ ਵਿਹਲਾ ਹੁੰਦਾ ਤਾਂ ਮਾਸਟਰ ਕਿਸ਼ਨ ਸਿੰਘ ਦੇ ਘਰ ਆ ਜਾਂਦਾ। ਲੰਮਾ ਸਮਾਂ ਪਰਿਵਾਰ ਵਿਚਾਰ ਚਰਚਾ ਕਰਦਿਆਂ, ਭਾਈ ਸਾਹਿਬ ਬੱਚਿਆਂ ਨਾਲ ਖੇਡਦਿਆਂ ਤੇ ਉਹਨਾਂ ਨੂੰ ਧਾਰਮਿਕ ਕਹਾਣੀਆਂ ਸੁਣਾ ਸੁਣਾ ਕੇ ਉਹਨਾਂ ਦਾ ਮਨੋਰੰਜਨ ਕਰਦਾ। ਬੱਚਿਆਂ ਦਾ ਮੋਹ ਵੀ ਇਸ ਕਦਰ ਵਧ ਗਿਆ ਕਿ ਉਹ ਭਾਈ ਸਾਹਿਬ ਨੂੰ ਉਸਦੀ ਪੁੱਤਰੀ ਦੀ ਰੀਸੋ ਰੀਸ ਪਾਪਾ ਜੀ ਕਹਿ ਦਿੰਦੇ ਆ। ਉਧਰ ਜਲਦੀ ਹੀ ਉਹ ਇਸ ਇਲਾਕੇ ਦੀਆਂ ਸੰਗਤਾਂ ਦਾ ਹਰਮਨ ਪਿਆਰਾ ਬਣ ਗਿਆ, ਕਿਉਂਕਿ ਉਸ ਦੀ ਆਵਾਜ਼ ਵਿੱਚ ਬੜੀ ਮਿਠਾਸ ਸੀ ਤੇ ਉਸ ਦਾ ਪਾਠ ਸੁਣਦਿਆਂ ਜਾਂ ਕੀਰਤਨ ਸਰਵਣ ਕਰਦਿਆਂ ਸੰਗਤਾਂ ਨਿਹਾਲ ਹੋ ਜਾਂਦੀਆਂ ਸਨ। ਕਹਿੰਦੇ ਨੇ ਸਮਾਂ ਬੜਾ ਬਲਵਾਨ ਆ। ਭਾਈ ਜਗਤਾਰ ਸਿੰਘ ਦੀ ਗੁਰੂ ਘਰ ਲਈ ਸੇਵਾਵਾਂ ਨੂੰ ਮੁੱਖ ਰੱਖਦਿਆਂ ਅਮਰੀਕਾ ਦੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਸੱਦਾ ਪੱਤਰ ਭੇਜ ਦਿੱਤਾ। ਜਲਦੀ ਹੀ ਵੀਜ਼ਾ ਲਵਾ ਕੇ ਉਹ ਅਮਰੀਕਾ ਪਹੁੰਚ ਗਿਆ। ਗੁਰਦੁਆਰਾ ਕਮੇਟੀ ਨੇ ਉਸ ਦੀ ਧਾਰਮਿਕ ਬਿਰਤੀ, ਗੁਰੂ ਘਰ ਪ੍ਰਤੀ ਸੇਵਾ ਸੰਭਾਲ, ਪਾਠ ਕਰਨ ਦੀ ਸ਼ੁੱਧਤਾ ਤੇ ਕੀਰਤਨ ਦੀ ਮਿਠਾਸ ਨੂੰ ਦੇਖਦਿਆਂ ਉਸ ਨੂੰ ਪੱਕੇ ਤੌਰ ਤੇ ਉੱਥੋਂ ਦੇ ਗੁਰਦੁਆਰਾ ਸਾਹਿਬ ਦਾ ਮੁੱਖ ਗ੍ਰੰਥੀ ਨਿਯੁਕਤ ਕਰ ਦਿੱਤਾ। ਭਾਈ ਜਗਤਾਰ ਸਿੰਘ ਹੁਣ ਅਮਰੀਕਨ ਬਣਨ ਦੇ ਨਾਲ-ਨਾਲ ਡਾਲਰਾਂ ਵਿੱਚ ਖੇਡਣ ਲੱਗਾ। ਕੁਝ ਸਮੇਂ ਬਾਅਦ ਉਹ ਆਪਣੀ ਜ਼ਿੰਦਗੀ ਦੇ ਬਦਲਾਅ ਦਾ ਪ੍ਰਭਾਵ ਦਿਖਾਉਣ ਤੇ ਗਰੀਬੀ 'ਚੋਂ ਨਿਕਲ ਕੇ ਇੱਕ ਸਫਲ ਇਨਸਾਨ ਵਾਲੀ ਦਿੱਖ ਪੇਸ਼ ਕਰਨ ਦੇ ਇਰਾਦੇ ਨਾਲ ਆਪਣੇ ਪਿੰਡ ਮਿਲਣ ਆ ਗਿਆ। ਪਿੰਡ ਵਾਸੀਆਂ ਨੇ ਵੀ ਉਸ ਨੂੰ ਹੱਥੀਂ ਛਾਵਾਂ ਕੀਤੀਆਂ। ਪਿੰਡ ਵਿੱਚ ਭਾਈ ਸਾਹਿਬ ਭਾਈ ਸਾਹਿਬ ਦੀ ਸੱਥ ਵਿੱਚ ਆਉਂਦਾ ਤਾਂ ਉੱਥੇ ਬੈਠੇ ਵਿਅਕਤੀ ਉਸ ਦੇ ਸਤਿਕਾਰ ਵਿੱਚ ਉੱਠ ਖੜ੍ਹੇ ਹੁੰਦੇ। ਕਈ ਦਿਨ ਪਿੰਡ ਵਿੱਚ ਗੁਜ਼ਾਰਨ ਤੋਂ ਬਾਅਦ ਉਸਨੇ ਸੁਨਾਮ ਜਾਣ ਦਾ ਮਨ ਬਣਾਇਆ ਤਾਂ ਜੋ ਉਹ ਮਾਸਟਰ ਕਿਸ਼ਨ ਸਿੰਘ ਦੇ ਪਰਿਵਾਰ ਨੂੰ ਮਿਲ ਕੇ ਆਪਣੀਆਂ ਪੁਰਾਣੀਆਂ ਯਾਦਾਂ ਤੇ ਖੁਸ਼ੀਆਂ ਸਾਂਝੀਆਂ ਕਰ ਸਕੇ ਤੇ ਇਹ ਵੀ ਪ੍ਰਭਾਵ ਦੇ ਸਕੇ ਕਿ ਅਮਰੀਕਾ ਦੀ ਧਰਤੀ 'ਤੇ ਪਹੁੰਚ ਕੇ ਵੀ ਉਹ ਆਪਣੇ ਜਿਗਰੀ ਮਿੱਤਰਾਂ ਨੂੰ ਭੁੱਲਿਆ ਨਹੀਂ। ਅਗਲੇ ਦਿਨ ਉਹ ਬੱਸ ਚੜ੍ਹਿਆ ਤੇ ਮਾਸਟਰ ਕਿਸ਼ਨ ਸਿੰਘ ਦੇ ਘਰ ਦਾ ਦਰਵਾਜ਼ਾ ਜਾ ਖੜਕਾਇਆ ਤਾਂ ਵੱਡੀ ਬੇਟੀ ਪ੍ਰੀਤਵਿੰਦਰ ਉਰਫ ਪ੍ਰੀਤੀ ਨੇ ਗੇਟ ਖੋਲ੍ਹਿਆ। ਭਾਈ ਜਗਤਾਰ ਸਿੰਘ ਨੂੰ ਦੇਖਦਿਆਂ ਪ੍ਰੀਤੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਪਾਪਾ ਜੀ ਕਹਿ ਕੇ ਉਹ ਮੋਹ ਨਾਲ ਚਿੰਬੜ ਗਈ। ਉਸ ਨੂੰ ਇਉਂ ਲੱਗਿਆ ਜਿਵੇਂ ਭਗਵਾਨ ਹੀ ਉਹਨਾਂ ਦੇ ਘਰ ਆ ਗਿਆ ਹੋਵੇ। ਉਹ ਬਹੁਤ ਆਦਰ ਸਤਿਕਾਰ ਨਾਲ ਅੰਦਰ ਲੈ ਕੇ ਗਈ ਤੇ ਡਰਾਇੰਗ ਰੂਮ ਵਿੱਚ ਰੱਖੇ ਸੋਫਿਆਂ ਤੇ ਭਾਈ ਸਾਹਿਬ ਨੂੰ ਬਿਠਾ ਦਿੱਤਾ। ਮਾਸਟਰ ਜੀ ਹੋਰੀਂ ਨਹੀਂ ਦਿਖਾਈ ਦਿੰਦੇ, ਕਿੱਥੇ ਨੇ? ਭਾਈ ਜਗਤਾਰ ਸਿੰਘ ਨੇ ਪ੍ਰੀਤੀ ਨੂੰ ਪੁੱਛਿਆ। ਪਾਪਾ ਜੀ, ਡੈਡੀ ਤੇ ਮੰਮੀ ਪਟਿਆਲਾ ਵਿਖੇ ਉਹਨਾਂ ਨਾਲ ਪੜ੍ਹਾਉਣ ਵਾਲੇ ਇੱਕ ਟੀਚਰ ਦੇ ਪੁੱਤਰ ਦੀ ਸ਼ਾਦੀ ਤੇ ਗਏ ਹੋਏ ਨੇ ਤੇ ਸਿਮੀ ਵੀ ਰਿਹਾੜ ਕਰਕੇ ਉਹਨਾਂ ਦੇ ਨਾਲ ਹੀ ਚਲੀ ਗਈ। ਤੁਸੀਂ ਆਰਾਮ ਕਰੋ, ਸ਼ਾਮ ਤੱਕ ਆ ਜਾਣਗੇ, ਪ੍ਰੀਤੀ ਨੇ ਦੱਸਿਆ। ਇਹ ਕਹਿ ਕੇ ਪ੍ਰੀਤੀ ਉੱਠ ਤੇ ਰਸੋਈ ਵਿੱਚ ਚਲੀ ਗਈ। ਉਸਨੇ ਚਾਹ ਬਣਾਈ, ਦੋ ਕੱਪਾਂ ਵਿੱਚ ਪਾ ਕੇ ਨਾਲ ਬਿਸਕਿਟਾਂ ਵਾਲਾ ਡੱਬਾ ਰੱਖ ਕੇ ਟਰੇ ਮੇਜ਼ ਤੇ ਲਿਆ ਰੱਖੀ ਤੇ ਸਾਹਮਣੇ ਵਾਲੇ ਸੋਫੇ ਤੇ ਬੈਠ ਗਈ। ਪਾਪਾ ਜੀ, ਚਾਹ ਪਾਣੀ ਪੀ ਕੇ ਤੁਸੀਂ ਆਰਾਮ ਕਰੋ, ਇੰਨੇ ਨੂੰ ਡੈਡੀ ਮੰਮੀ ਵੀ ਆ ਜਾਣਗੇ। ਅੱਜ ਤਾਂ ਅਸੀਂ ਤੁਹਾਨੂੰ ਇੱਥੇ ਹੀ ਰੱਖਾਂਗੇ, ਬਹੁਤ ਚਿਰਾਂ ਬਾਅਦ ਆਏ ਹੋ, ਅਸੀਂ ਨਹੀਂ ਜਾਣ ਦੇਣਾ ਤੁਹਾਨੂੰ, ਪ੍ਰੀਤੀ ਨੇ ਆਪਣੇ ਅੰਦਰੋਂ ਉੱਠੇ ਪੁੱਤਰੀ ਮੋਹ ਨਾਲ ਕਿਹਾ। ਪ੍ਰੀਤੀ ਅਮਰੀਕਾ ਬਾਰੇ ਗੱਲਾਂ ਪੁੱਛਦੀ ਗਈ। ਭਾਈ ਜਗਤਾਰ ਸਿੰਘ ਜਵਾਬ ਦੇ ਗਿਆ। ਕਦੇ ਉਹ ਬਿਸਕੁਟ ਚੁੱਕ ਲੈਂਦਾ, ਕਦੇ ਗੱਲ ਸੁਣਾਉਣ ਲੱਗਦਾ, ਪਰ ਉਹ ਪ੍ਰੀਤੀ ਦੇ ਸਰੀਰ ਵੱਲ ਟਿਕਟਿਕੀ ਲਾ ਕੇ ਵੇਖ ਰਿਹਾ ਸੀ। ਨਿੱਕੀ ਜਿਹੀ ਪ੍ਰੀਤੀ ਹੁਣ ਸੁੱਖ ਨਾਲ ਜਵਾਨੀ ਵਿੱਚ ਪੈਰ ਟਿਕਾਉਣ ਲੱਗੀ ਆ। ਹੱਡਾਂ ਪੈਰਾਂ ਦੀ ਖੁੱਲ੍ਹੀ ਪ੍ਰੀਤੀ ਦੀਆਂ ਮੋਟੀਆਂ-ਮੋਟੀਆਂ ਅੱਖਾਂ, ਬਰੀਕ ਭਰਵੱਟੇ, ਤਿੱਖੇ ਨੱਕ, ਲਾਲ ਬੁੱਲ੍ਹ ਤੇ ਗੋਰਾ ਨਿਸ਼ੋਹਾ ਰੰਗ ਉਸਦੀ ਉੱਠਦੀ ਜਵਾਨੀ ਨੂੰ ਹੋਰ ਰੰਗਤ ਦੇ ਰਿਹਾ ਸੀ। ਉਸਦੇ ਪਾਇਆ ਗਾਜਰੀ ਰੰਗ ਦਾ ਸੂਟ ਤਾਂ ਉਸਦੇ ਰੰਗ ਰੂਪ ਨੂੰ ਅਜਿਹਾ ਨਿਖਾਰ ਰਿਹਾ ਜਿਵੇਂ ਸੁਬਾਹ ਨੀਲੇ ਅਸਮਾਨ ਵਿੱਚ ਸੂਰਜ ਆਪਣੀ ਪ੍ਰਭਾਤੀ ਦੀ ਪਹਿਲੀ ਕਿਰਨ ਛੱਡ ਰਿਹਾ ਹੋਵੇ। ਸਿਰ ਤੇ ਚੁੰਨੀ ਉਸਦੇ ਕਮੀਜ਼ ਦੇ ਵੱਡੇ ਗੁਲਾਮੇ 'ਚ ਦਿਖਾਈ ਦਿੰਦੇ। ਛਾਤੀ ਦੇ ਉਭਾਰ ਉਸਦੀ ਉੱਠਦੀ ਜਵਾਨੀ ਦੀ ਪ੍ਰਤੱਖ ਨਿਸ਼ਾਨਦੇਹੀ ਕਰਦੇ ਸਨ। ਗੱਲਾਂ ਤਾਂ ਭਾਈ ਜਗਤਾਰ ਸਿੰਘ ਅਮਰੀਕਾ ਦੀਆਂ ਕਰ ਰਿਹਾ ਸੀ, ਪਰ ਉਸਦੀ ਟਿਕਟਿਕੀ ਕਦੇ ਪ੍ਰੀਤੀ ਦੇ ਚਿਹਰੇ ਤੇ ਜਾ ਰੁਕਦੀ ਤੇ ਉਹ ਬੇਸੁੱਧ ਹੋ ਗਿਆ ਸੀ। ਗੱਲ ਕਰਦਾ ਕਰਦਾ ਉਹ ਭੁੱਲ ਜਾਂਦਾ। ਚਾਹ ਠੰਡੀ ਹੋ ਰਹੀ ਸੀ। ਅਨਭੋਲ ਪ੍ਰੀਤੀ ਮੋਹ ਸਦਕਾ ਇਹ ਸੋਚ ਵੀ ਨਾ ਸਕੀ ਕਿ ਜਿਸ ਨੂੰ ਉਹ ਸਤਿਕਾਰ ਨਾਲ ਪਾਪਾ ਕਹਿ ਰਹੀ ਆ, ਉਸਦੇ ਮਨ ਵਿੱਚ ਕਿਹੜਾ ਪਾਪ ਜ਼ੋਰ ਪਾ ਰਿਹਾ। ਉਸਨੇ ਇਸ਼ਾਰਾ ਕਰਕੇ ਕਿਹਾ, ਪਾਪਾ ਜੀ, ਚਾਹ ਵੀ ਪੀ ਲਓ।
ਭਾਈ ਜਗਤਾਰ ਸਿੰਘ ਨੇ ਚਾਹ ਦਾ ਕੱਪ ਚੁੱਕ ਲਿਆ, ਪਰ ਘੁੱਟ ਉਸਦੇ ਅੰਦਰ ਨਹੀਂ ਲੰਘ ਰਹੀ ਸੀ। ਉਸਨੇ ਚਾਹ ਦਾ ਕੱਪ ਪਰਾਂ ਵਗਾ ਮਾਰਿਆ ਤੇ ਪ੍ਰੀਤੀ ਨੂੰ ਖਿੱਚ ਕੇ ਆਪਣੇ ਵਾਲੇ ਸੋਫੇ ਤੇ ਸੁੱਟ ਲਿਆ। ਦੋ ਵੱਜ ਚੁੱਕੇ ਸਨ। ਪ੍ਰੀਤੀ ਨੂੰ ਹੋਸ਼ ਆਈ, ਉਹ ਉੱਠੀ। ਉਸਦਾ ਸੰਸਾਰ ਲੁੱਟਿਆ ਜਾ ਚੁੱਕਾ ਸੀ। ਭਾਂਡੇ ਖਿਲਰੇ ਪਏ ਸਨ। ਧਾਰਮਿਕ ਪਹਿਰਾਵੇ 'ਚ ਲੁਕਿਆ ਭੇੜੀਆ ਜਾ ਚੁੱਕਾ ਸੀ। ਪ੍ਰੀਤੀ ਦੀਆਂ ਭੁੱਬਾਂ ਨਿਕਲ ਗਈਆਂ, ਪਰ ਉਸਦਾ ਦੁੱਖ ਦਰਦ ਸੁਣਨ ਵਾਲਾ ਇਕੱਲਾ ਕੋਈ ਵੀ ਨਹੀਂ ਸੀ। ਉਹ ਸੰਭਲੀ ਉੱਠੀ ਤੇ ਆਪਣੇ ਆਪ ਤੇ ਕਾਬੂ ਕੀਤਾ ਤੇ ਅੰਦਰਲੇ ਬੈੱਡ ਤੇ ਜਾ ਪਈ। ਸ਼ਾਮ ਢਲੀ, ਮੰਮੀ ਡੈਡੀ ਆਏ। ਉਹਨਾਂ ਨੂੰ ਘਰੇ ਉਦਾਸ ਜਿਹਾ ਜਾਪਿਆ। ਮਾਸਟਰ ਕਿਸ਼ਨ ਸਿੰਘ ਵਿਹੜੇ ਵਿੱਚ ਘਾਹ ਤੇ ਪਈ ਕੁਰਸੀ ਤੇ ਬੈਠ ਗਿਆ। ਉਸਦੀ ਪਤਨੀ ਨੇ ਅੰਦਰ ਬੈੱਡ ਤੇ ਪਈ ਪ੍ਰੀਤੀ ਨੂੰ ਹਿਲਾ ਕੇ ਪੁੱਛਿਆ, ਤੇਰਾ ਕੁਝ ਦੁਖਦਾ? ਪ੍ਰੀਤੀ ਉੱਠ ਕੇ ਆਪਣੀ ਮੰਮੀ ਨੂੰ ਚਿੰਬੜ ਗਈ ਤੇ ਹੁਬਕੀ ਹੁਬਕੀ ਰੋਂਦੀ ਹੋਈ ਬੋਲੀ, ਮਾਂ, ਮੇਰੀ ਦੁਨੀਆ ਉਜੜ ਗਈ। ਮੈਂ ਤੁਹਾਡੇ ਮੱਥੇ ਲੱਗਣ ਜੋਗੀ ਨਹੀਂ ਰਹੀ। ਜਿਹਨੂੰ ਮੈਂ ਪਾਪਾ ਪਾਪਾ ਕਹਿੰਦੀ ਰਹੀ, ਉਹ ਭੇੜੀਆ। ਮੈਂ ਡੈਡੀ ਨੂੰ ਮੂੰਹ ਕਿਵੇਂ ਦਿਖਾਵਾਂਗੀ? ਮਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ, ਪਰ ਭਾਣਾ ਤਾਂ ਵਰਤ ਚੁੱਕਾ ਸੀ। ਇੱਕ ਵਾਰ ਬੱਚੀ ਨੂੰ ਸੰਭਾਲਣਾ ਉਸ ਨੂੰ ਜ਼ਰੂਰੀ ਲੱਗਿਆ। ਉਸਨੇ ਹੌਸਲਾ ਕਰਦਿਆਂ ਪੁੱਤਰੀ ਨੂੰ ਹਿੱਕ ਨਾਲ ਲਾਇਆ ਤੇ ਕਿਹਾ ਕਿ ਤੂੰ ਆਪਣਾ ਆਪ ਸੰਭਾਲ, ਫੇਰ ਹੀ ਉਸ ਹਰਾਮਜ਼ਾਦੇ ਨਾਲ ਦੇਖਿਆ ਜਾ ਸਕਦਾ। ਪੁੱਤਰੀ ਨੂੰ ਮੁੜ ਬੈੱਡ ਤੇ ਪਾ ਉਹ ਬਾਹਰ ਮਾਸਟਰ ਕਿਸ਼ਨ ਸਿੰਘ ਕੋਲ ਜਾ ਬੈਠੀ। ਉਸ ਦਾ ਗੱਚ ਇਉਂ ਭਰ ਗਿਆ ਕਿ ਉਹ ਆਪਣੇ ਪਤੀ ਨੂੰ ਕੁਝ ਦੱਸਣ ਤੋਂ ਵੀ ਅਸਮਰੱਥ ਸੀ। ਮਾਸਟਰ ਕਿਸ਼ਨ ਸਿੰਘ ਵੱਲੋਂ ਗੱਲ ਦੱਸਣ ਦਾ ਜ਼ੋਰ ਪਾਉਣ ਤੇ ਉਸਨੇ ਕਮਰੇ ਵੱਲ ਇਸ਼ਾਰਾ ਕੀਤਾ, ਜਿਸ ਵਿੱਚ ਪ੍ਰੀਤੀ ਨਿਢਾਲ ਹੋਈ ਪਈ ਸੀ। ਮਾਸਟਰ ਕਿਸ਼ਨ ਸਿੰਘ ਨੂੰ ਕੋਈ ਸਮਝ ਨਾ ਆਈ ਤੇ ਉੱਠ ਕੇ ਕਮਰੇ ਵਿੱਚ ਗਿਆ ਤਾਂ ਉਸਦੀ ਚੀਕ ਨਿਕਲ ਗਈ। ਪ੍ਰੀਤੀ ਪੱਖੇ ਨਾਲ ਲਟਕ ਰਹੀ ਸੀ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਓ ਜੀ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।